ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ ਧਰਮਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਕਣਕ ਹੈ ਸਾਡੀ ਜਿਹੜੀ ਤਕਰੀਬਨ ਅਸੀਂ ਪੰਦਰਾਂ ਨਵੰਬਰ ਨੂੰ ਇਹ ਬੀਜੀ ਸੀਗੀ ਤੇ ਅੱਜ ਇਹਨੂੰ ਪਾਣੀ ਸ਼ੁਰੂ ਕਰਿਆ ਸੀ। ਆਮ ਤੌਰ ਤੇ ਕਿਸਾਨ ਵੀਰ, ਜਿਹੜੇ ਕਣਕ ਦਾ ਪਹਿਲਾ ਪਾਣੀ ਹੈ ਉਹ ਤਕਰੀਬਨ ਤਿੰਨ ਤੋਂ ਚਾਰ ਹਫ਼ਤਿਆਂ ਦੇ ਵਿੱਚ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਾਉਣ ਦੀ ਸਿਫਾਰਿਸ਼ ਕਰੀ ਗਈ ਹੈ। ਜਿੱਥੇ ਅਸੀਂ ਭਰਵੀਂ ਰੌਣੀ ਕਰਕੇ ਕਣਕ ਬੀਜਦੇ ਹਾਂ ਡਾਕਰ ਜ਼ਮੀਨਾਂ 'ਚ, ਉੱਥੇ ਜਿਹੜੀ ਅਸੀਂ ਪਹਿਲਾ ਪਾਣੀ ਆ ਉਹ ਤਕਰੀਬਨ ਅਠਾਈ ਦਿਨ ਦੇ ਲਾਗੇ ਛਾਗੇ ਲੈ ਜਾਂਦੇ ਹਾਂ। ਤੇ ਜਿਹੜੀਆਂ ਹਲਕੀਆਂ ਜ਼ਮੀਨਾਂ ਨੇ, ਜਿੱਥੇ ਬੱਤਰ ਛੇਤੀ ਆਉਂਦਾ ਕਿਸਾਨ ਵੀਰੋ, ਉੱਥੇ ਜਿਹੜਾ ਪਾਣੀ ਆ ਅਸੀਂ ਤਿੰਨ ਹਫ਼ਤੇ ਬਾਅਦ ਲਾ ਦਿੰਦੇ ਹਾਂ। ਤੇ ਇਹ ਅੱਜ ਅਸੀਂ ਪਹਿਲਾ ਪਾਣੀ ਸਟਾਰਟ ਕਰਿਆ। ਤੇ ਜਿਹੜਾ ਪਹਿਲਾ ਪਾਣੀ ਹੈ ਕਿਸਾਨ ਵੀਰੋ, ਮੈਂ ਸਮਝਦਾ ਹਲਕਾ ਲਾਉਣਾ ਚਾਹੀਦਾ। ਤੇ ਕਿਸਾਨ ਵੀਰੋ, ਕਈ ਜਗ੍ਹਾ ਦੇ ਉੱਤੇ ਇਸ ਸਾਲ ਗੁਲਾਬੀ ਸੁੰਡੀ ਨੇ ਅਟੈਕ ਕਰਿਆ ਕਣਕਾਂ ਦੇ ਉੱਤੇ। ਮੈਂ ਸਮਝਦਾ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਤੇ ਆਹ ਸਾਡੇ ਦੇਖੋ ਕਿੰਨੀ ਤਾਦਾਦ ਦੇ ਵਿੱਚ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਪੰਛੀ ਨੇ, ਉਹ ਪੰਛੀ ਨੇ ਜਿਹੜੇ ਉਹ ਇਹਦੇ ਵਿੱਚੋਂ ਸੁੰਡੀ ਨੂੰ ਖਾ ਰਹੇ ਨੇ। ਤੇ ਇਹ ਜਿਹੜੀ ਪੰਛੀ ਨੇ, ਸਾਨੂੰ ਕੋਈ ਸਪਰੇਅ ਵਗੈਰਾ ਕਰਨ ਦੀ ਲੋੜ ਨਹੀਂ। ਤੇ ਜਿਹੜੀ ਸਾਡਾ ਪਾਣੀ ਹੈ ਪਹਿਲਾਂ ਕਿਸਾਨ ਵੀਰੋ, ਸਾਨੂੰ ਰਾਤ ਦੀ ਬਜਾਏ ਦਿਨੇ ਲਾਉਣਾ ਚਾਹੀਦਾ, ਤਾਂ ਕਿ ਨੇ ਜਿਹੜੇ ਪੰਛੀ ਨੇ ਇਹ ਨਾ, ਤਾਂ ਕਿ ਉਹਨੂੰ ਸੁੰਡੀਆਂ ਨੂੰ ਖਾ ਸਕਣ। ਤੇ ਅਸੀਂ ਇਹਦੇ ਤੇ ਅਬਕੀਰਾ ਨਾਂ ਦੀ ਦਵਾਈ ਕਰੀ ਹੈ ਤੇ ਸਾਨੂੰ ਕਈ ਸਾਲ ਹੋ ਗਏ ਲਗਾਤਾਰ ਜਿਹੜੀ ਅਸੀਂ ਇਹ ਅਬਕੀਰਾ ਦਵਾਈ ਕਰਦੇ ਆ ਰਹੇ ਹਾਂ। ਤੇ ਇਹਦੇ ਨਾਲ ਜਿਹੜਾ ਸਾਡਾ ਗੁੱਲੀ ਡੰਡਾ ਤਕਰੀਬਨ ਇਹ ਕਹਿ ਸਕਦੇ ਹਾਂ ਵੀ ਪੂਰਾ ਕੰਟਰੋਲ ਹੋ ਗਿਆ। ਤੇ ਜਿਹੜੇ ਸਾਡੇ ਖੇਤ ਨੇ ਨਦੀਨਾਂ ਤੋਂ ਮੁਕਤ ਨੇ। ਤੇ ਜਿੱਥੇ ਗੁੱਲੀ ਡੰਡਾ ਜ਼ਿਆਦਾ ਤਾਦਾਦ ਦੇ ਵਿੱਚ ਹੁੰਦਾ, ਕਈ ਵਾਰੀ ਪੰਜਾਹ ਤੋਂ ਲੈ ਕੇ ਸੱਠ ਪਰਸੈਂਟ ਤੱਕ ਜਿਹੜਾ ਝਾੜ ਆ ਕਣਕ ਦਾ ਘਟਾ ਦਿੰਦਾ। ਤੇ ਜਦੋਂ ਇਹ ਨਵੇਂ ਟੈਕਨੀਕਲ ਨਹੀਂ ਆਏ ਸੀ ਅਬਕੀਰਾ ਵਗੈਰਾ, ਤੇ ਉਦੋਂ ਜਿਹੜੇ ਨਦੀਨ ਸੀ ਕਾਫੀ ਬੇਕਾਬੂ ਹੋ ਗਏ ਸੀ। ਤੇ ਜਿਹੜੇ ਨਵੀਆਂ ਟੈਕਨੀਕਲ ਆਏ ਨੇ ਅਬਕੀਰਾ, ਮੋਮੀ ਜੀ, ਤੇ ਯੂਪੀਐਲ ਨੇ ਵੀ ਕੱਢੇ ਨੇ ਕਿਸਾਨ ਵੀਰੋ, ਹੋਰ ਕਈ ਕੰਪਨੀਆਂ ਨੇ ਵੀ ਇਹ ਕੱਢਤੇ ਨਵੇਂ ਟੈਕਨੀਕਲ, ਤੇ ਇਹ ਗੁੱਲੀ ਡੰਡਾ ਨੂੰ ਬੜਾ ਕੰਟਰੋਲ ਕਰਦੇ ਨੇ। ਕਣਕ ਦੇ ਉੱਤੇ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੇ ਪਹਿਲਾਂ ਅਸੀਂ ਕਈ ਇੱਦਾਂ ਦੀਆਂ ਨਦੀਨ ਨਾਸ਼ਕ ਦਵਾਈਆਂ ਕਰਦੇ ਸੀ, ਜਦੋਂ ਅਸੀਂ ਉਹ ਸਪਰੇਅ ਕਰਦੇ ਸੀ ਤਾਂ ਕਣਕ ਨੂੰ ਵਾਹਵਾ ਝਟਕਾ ਵੱਜਦਾ ਸੀ ਜਾਂ ਥੋੜ੍ਹਾ ਨੁਕਸਾਨ ਹੁੰਦਾ ਸੀਗਾ। ਤੇ ਇਹ ਜਿਹੜੇ ਬੜੇ ਸੇਫ ਟੈਕਨੀਕਲ ਆ ਗਏ। ਤੇ ਇਹ ਇਹ ਜਿਹੜਾ ਕਿਸਾਨ ਵੀਰੋ, ਕਿਤੇ ਕਿਤੇ ਨਾ ਕਣਕ ਉੱਗਦੀ ਨਹੀਂ ਜਾਂ ਦੈੜੀ ਰਹਿ ਜਾਂਦੀ ਹੈ, ਜਿਹੜੇ ਕੁਛ ਏਰੀਆ ਖਾਲੀ ਰਹਿ ਜਾਂਦਾ, ਉੱਥੇ ਸਾਨੂੰ ਹੁਣ ਕਣਕ ਹੈ ਜਿਹੜੀ ਪਹਿਲੇ ਪਾਣੀ ਨਾਲ ਉਹ ਪੱਟ ਕੇ ਲਾ ਲੈਣੀ ਚਾਹੀਦੀ ਹੈ। ਤੇ ਦਿਨ ਬੜੇ ਚੰਗੇ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਸਾਨੂੰ ਪਾਣੀ ਰੋਕਣ ਦੀ ਲੋੜ ਨਹੀਂ ਹੈਗੀ। ਤੇ ਪਹਿਲਾ ਜਿਹੜਾ ਪਾਣੀ ਆ ਉਹ ਸ਼ੁਰੂ ਕਰਕੇ ਸਾਨੂੰ ਦਿਨ ਦੇ ਵੇਲੇ ਲਾਓ। ਜਿੱਥੇ ਖਾਸ ਕਰਕੇ ਗੁਲਾਬੀ ਸੁੰਡੀ ਆਈ ਆ, ਉੱਥੇ ਤਾਂ ਬਿਲਕੁਲ ਇਹ ਦਿਨ ਨੂੰ ਲਾਉਣਾ ਚਾਹੀਦਾ। ਇਹ ਫਿਰ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੇ ਪੰਛੀ ਨੇ ਇਹਨੂੰ ਆ ਕੇ ਕੀੜਿਆਂ ਨੂੰ ਖਾ ਜਾਂਦੇ ਨੇ। ਤੇ ਫਿਰ ਵੀ ਕਿਸਾਨ ਉਹ ਪੰਛੀਆਂ ਤੋਂ ਵੀ ਜਿਹੜੇ ਬੇਕਾਬੂ ਹੁੰਦੇ ਨੇ, ਤਾਂ ਉੱਥੇ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਾਨੂੰ ਕੁਛ ਟੈਕਨੀਕਲ ਨੇ ਜਿਹੜੇ ਕੈਮੀਕਲ ਉਹ ਵੀ ਰਿਕਮੈਂਡ ਕਰੇ ਨੇ। ਅਸੀਂ ਉਹਨਾਂ ਦੀ ਵਰਤੋਂ ਕਰਕੇ ਜਿਹੜੀ ਸੁੰਡੀ ਹੈ ਉਹਨੂੰ ਕਾਬੂ ਕਰ ਸਕਦੇ ਹਾਂ। ਤੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਕਾਬੂ ਕਰਨ ਦੇ ਦੋਨੇ ਤਰੀਕੇ ਹੈਗੇ ਨੇ, ਪੰਛੀ ਵੀ ਹੈਗੇ ਨੇ ਸਾਡੇ ਮਿੱਤਰ ਤੇ ਦਵਾਈਆਂ ਵੀ ਹੈਗੀਆਂ ਨੇ।